ਮੈਂਟਰਲ ਤੋਂ ਜਿਹੜੀ ਟੀਮ ਆਈ ਹੈਗੀ ਐ ਤੇ ਉਹਨਾਂ ਨੂੰ ਅਸੀਂ ਅੱਜ ਜਿੱਥੇ ਵੀ ਪਠਾਨਕੋਟ ਦੇ ਵਿੱਚ ਖੜਾ ਕਾਰਨ ਇਨਫਰਾਸਟ੍ਰਕਚਰ ਦਾ ਡੈਮੇਜ ਹੋਇਆ ਹੈ ਕਾਹਵੇਂ ਬੰਨ ਟੁੱਟਿਆ ਹੋਵੇ ਕੋਈ ਸੜਕ ਟੁੱਟੀ ਹੋਵੇ ਜਾਂ ਹੋਰ ਤਰ੍ਹਾਂ ਦੇ ਡੈਮੇजेस ਨੇ ਉਹ ਸਾਰੇ ਉਹਨਾਂ ਪੁਆਇੰਟਾਂ ਤੇ ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ ਸਰ ਇੱਥੇ ਕਾਫੀ ਜਗ੍ਹਾ ਤੇ ਜਿਹੜਾ ਪ੍ਰੋਟੈਕਸ਼ਨ ਵਾਲ ਦਾ ਵੀ ਕੰਮ ਚੱਲ ਰਿਹਾ ਹੈ ਇਹ ਦੇਖਿਆ ਉਸ ਤੋਂ ਅੱਗੇ ਹੋਰ ਕਿਹੜੀ ਜਗ੍ਹਾ ਤੇ ਚੱਲ ਰਿਹਾ ਹੈ ਦੇਖੋ ਜਿਹੜਾ ਪ੍ਰੋਟੈਕਸ਼ਨ ਵਾਲ ਦਾ ਹੈਗਾ ਉਹ 3-4 ਪੁਆਇੰਟ ਨੇ ਫਿਲਹਾਲ ਇੱਥੇ ਇੱਥੇ ਚੱਲਦਾ ਪਿਆ ਹੈ ਸਰ ਤੇ ਉੱਥੇ ਵੀ ਅੱਗੇ ਵੀ ਅਸੀਂ ਅਸੈਸ ਕਰ ਰਹੇ ਹਾਂ ਕਿ ਹੋਰ ਵੀ ਕਿਤੇ ਖਤਰਾ ਹੈਗਾ ਕਿ ਨਹੀਂ ਇਹ ਜਿਹੜੇ ਪੁਆਇੰਟ ਸਿਗੇ ਜਿਹੜਾ ਪੁਲ ਕ੍ਰੋਸ ਕਰਦਾ ਹੀ ਅਗਲਾ ਪੁਆਇੰਟ ਹੈਗਾ ਇਹ ਥੋੜਾ ਜ਼ਿਆਦਾ ਕ੍ਰਿਟੀਕਲ ਸਿਗਾ ਸਾਡਾ ਕਾਫੀ ਦਿਨਾਂ ਤੋਂ ਆਲਮੋਸਟ ਹਫਤਾ ਹੋ ਗਿਆ ਇੱਥੇ ਕੰਮ ਚੱਲਦਾ ਪਿਆ ਤੇ ਸਾਡੀ ਕੋਸ਼ਿਸ਼ ਹੈ ਇਹਨੂੰ ਮੈਕਸਿਮਮ ਅਸੀਂ ਸਪੈਂਡਨ ਕਰਦੇ ਹਾਂ ਸਰ ਇੱਕ ਆਪਣੇ ਇਧਰ ਪਿੰਡ ਪਿੰਡ ਲਸਿਆਨ ਉਧਰਲੇ ਪਾਸੇ ਪਾਰਲੇ ਪਾਸੇ ਚੇਬੇ ਰਿਆਲ ਉਸੇ ਕਾਫੀ ਦਿੱਕਤਾਂ ਨਾਲ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਪਾਣੀ ਉਹਨਾਂ ਘਰਾਂ ਦੇ ਵਿੱਚ ਹਜੇ ਵੀ ਭਰਿਆ ਦੇਖੋ ਉ ਤੇ ਉਹਨਾਂ ਦੇ ਵਿੱਚ ਕੱਲ ਅਸੀਂ ਹੈਲਥ ਟੀਮ ਵੀ ਗਈ ਹੈਗੀ ਆ ਉੱਥੇ ਡਾਕਟਰਸ ਦੀ ਟੀਮ ਅਸੀਂ ਐਨ ਡੀ ਆਰ ਐਫ ਦੀ ਬੋਰਡ ਦੇ ਵਿੱਚ ਭੇਜੀ ਹੈ ਉਸ ਤੋਂ ਇਲਾਵਾ ਐਨੀਮਲ ਹਸਬੈਂਡਰੀ ਦੇ ਵੀ ਜਿਹੜੇ ਡਾਕਟਰਸ ਨੇ ਉਹਨਾਂ ਨੂੰ ਵੀ ਅਸੀਂ ਉੱਥੇ ਭੇਜਿਆ ਹੈਗਾ ਕੱਲ ਇਹ ਤੋਂ ਇਲਾਵਾ ਫੂਡ ਦੀ ਜਿਹੜੀ ਡਰਾਪਿੰਗ ਹੈ ਉਹ 에ਅਰ ਫੋਰਸ ਰਾਹੀਂ ਵੀ ਰਾਸ਼ਨ ਅਸੀਂ ਉੱਥੇ ਭੇਜਵਾ ਰਹੇ ਆ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਐਨ ਡੀ ਆਰ ਐਫ ਦੀ ਬੋਰਡਸ ਨੇ ਉਹਨਾਂ ਦੇ ਰਾਹੀਂ ਵੀ ਰਾਸ਼ਨ ਉੱਥੇ ਭੇਜ ਰਿਆ ਹੈ ਇਹ ਉੱਥੇ ਸਾਡਾ ਪੂਰਾ ਕੰਟਰੋਲ ਹੈਗਾ ਉੱਥੇ ਲੋਕਾਂ ਦੀ ਕੋਈ ਵੀ ਸਮੱਸਿਆ ਹੈਗੀ ਉਸ ਨੂੰ ਆਪਣਾ ਹੱਲ ਕਰਾ ਰਹੇ ਹਾਂ ਸਮੱਸਿਆਾਂ ਪਿੰਡੀ ਦੇ ਕੇ ਗੱਲ ਕਰੀਏ ਤਾਂ ਉੱਥੇ ਇੱਕ ਬਜ਼ੁਰਗ ਲੜੀ ਜੀ ਡੈਕ ਹੋਈ ਆ ਤਾਂ ਸਰਪੰਚ ਦਾ ਸਾਹਮਣੇ ਕਹਿਣਾ ਹੈ ਕਿ ਜਿਹੜਾ ਆ ਤੁਹਾਨੂੰ ਨੂੰ ਸੀ ਟ੍ਰੀਟਮੈਂਟ ਨਾ ਮਿਲਦਾ ਟੀਮ ਕਿ ਕਿੱਥੇ ਜਾਣ ਨੂੰ ਵਸਤਾ ਕੋਈ ਬੋਟ ਹੈ ਹੀ ਨਹੀਂ ਜਾ ਸਕਦਾ ਤੇ ਇਸ ਦਾ ਪੱਕਾ ਪ੍ਰਬੰਧ ਨਹੀਂ ਹੈ ਦੇਖੋ ਉੱਥੇ ਜਿਹੜਾ ਬ੍ਰਿਜ ਦਾ ਹੈਗਾ ਪ੍ਰੋਜੈਕਟ ਉਹਦੀ ਲੈਂਡ ਐਕੁਇਜ਼ੀਸ਼ਨ ਹੋ ਗਈ ਹੈ ਤੇ ਬ੍ਰਿਜ ਦਾ ਕੰਮ ਬਹੁਤ ਜਲਦ ਉੱਥੇ ਸ਼ੁਰੂ ਹੋਣ ਲੱਗਾ ਹੈ ਕਿਉਂਕਿ ਹੁਣ ਸੀਜ਼ਨ ਜਦੋਂ ਖਤਮ ਹੋਏਗਾ ਉਸ ਤੋਂ ਬਾਅਦ ਉੱਥੇ ਕੰ ਤੇ ਜਿੱਤੇ ਤੱਕ ਉਸ ਸਵਾਲ ਹੈਗਾ ਜੇ ਸਾਡੀ ਡਾਕਟਰਾਂ ਦੀ ਟੀਮ ਉੱਥੇ ਰੈਗੂਲਰਲੀ ਜਾ ਰਹੀ ਹੈ ਕੱਲ ਵੀ ਗਈ ਹੈਗੀ ਆ ਉੱਥੇ ਤੇ ਕੋਈ ਵੀ ਇਹੋ ਜੀ ਸਾਨੂੰ ਇਸ਼ੂ ਆਂਦਾ ਹੈ ਅਸੀਂ ਬੰਦੇ ਉੱਥੋਂ ਇਵੈਕੂਏਟ ਵੀ ਬਹੁਤ ਕਰਾਏ ਨੇ ਜਿਹੜੇ-ਜਿਹੜੇ ਅਰਜੈਂਟ ਸੀਗੇ ਕਈ ਲੋਕੀ ਉੱਥੋਂ ਨਿਕਲਣਾ ਨਹੀਂ ਚਾਹੁੰਦੇ ਉੱਥੇ ਹੀ ਰਹਿੰਦੇ ਕਿਉਂਕਿ ਨਾਰਮਲ ਟਾਈਮ ਦੇ ਵਿੱਚ ਵੀ ਉਹ ਏਰੀਆ ਕਟਆਫ ਹੋ ਜਾਂਦਾ ਹੈ ਇਸੇ ਕਰਕੇ ਬ੍ਰਿਜ ਦਾ ਪ੍ਰੋਜੈਕਟ ਉੱਥੇ ਪ੍ਰਪੋਜ਼ ਕੀਤਾ ਗਿਆ ਤੇ ਉਸ ਦੌਰਾਨ ਟੈਂਪਰੇਰੀ ਜਿਹੜਾ ਪਲਟੂਨ ਬ੍ਰਿਜ ਹੈਗਾ ਉਹ ਵੀ ਉੱਥੇ ਲਾਇਆ ਜਾਂਦਾ ਹੈ ਇਸ ਤਰੀਕੇ ਨਾਲ ਹਰ ਤਰੀਕੇ ਨਾਲ ਪ੍ਰਸ਼ਾਸਨ ਉਸ ਤੇ ਉਸ ਏਰੀਆ ਤੇ ਵਾਚ ਬਣਾਇਆ ਹੈ ਅੱਜ ਇਹ ਟੀਮ ਕਿਸ-ਕਿਸੇ ਸਿਲਕਾ ਦੌਰਾ ਕਰੇਗੀ ਦੇਖੋ ਅਸੀਂ ਜਿਹੜਾ ਆਹ ਵਾਲਾ ਡੈਮੇਜ ਹੋਈ ਹੈ ਕੋਲੀਆਂ ਪੰਮਾ ਇਹ ਸਾਰੇ ਪਿੰਡ ਲੈ ਕੇ ਜਾਵਾਂਗੇ ਅੱਗੇ ਜਿਹੜਾ ਸੜਕਾਂ ਦੀ ਡੈਮੇਜ ਹੋਈ ਹੈ ਲਿੰਕ ਰੋਡਸ ਦੀ ਉਸ ਤੋਂ ਬਾਅਦ ਮਾਦੋਪੁਰ ਵਾਲਾ ਏਰੀਆ ਵੀ ਦਿਖਾਵਾਂਗੇ ਤੇ ਹੋਰ ਦੋ ਚਾਰ ਏਰੀਆਸ ਨੇ ਜਿਹੜਾ ਆਪਾਂ ਸਾਰਾ ਉਹਨਾਂ ਨੂੰ ਕੰਪਰੀਹੈਂਸਿਵਲੀ ਹਰੇਕ ਇਥੇ ਦੀ ਜਗ੍ਹਾ ਪਰ ਸ਼ੋ ਕਰਾਂਗੇ ਜੀ ਠੀਕ ਹੈ ਸਰ ਸੈਂਟਰਲ ਤੋਂ ਜਿਹੜੀ ਟੀਮ ਆਈ ਹੈਗੀ ਹੈ ਤੇ ਉਹਨਾਂ ਨੂੰ ਅਸੀਂ ਅੱਜ ਜਿੱਥੇ ਵੀ ਪਠਾਨਕੋਟ ਦੇ ਵਿੱਚ ਫੜਾ ਕਾਰਨ ਇਨਫਰਾਸਟ੍ਰਕਚਰ ਦਾ ਡੈਮੇਜ ਹੋਇਆ ਹੈ ਕਾਵੇ ਬੰਨ ਟੁੱਟਿਆ ਹੋਏ ਕੋਈ ਸੜਕ ਟੁੱਟੀ ਹੋਏ ਜਾਂ ਹੋਰ ਤਰ੍ਹਾਂ ਦੇ ਡੈਮੇजेस ਨੇ ਉਹ ਸਾਰੇ ਉਹਨਾਂ ਪੁਆਇੰਟਾਂ ਤੇ ਅਸੀਂ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ ਸਰ ਇੱਥੇ ਕਾਫੀ ਜਗ੍ਹਾ ਤੇ ਇਹਦਾ ਪ੍ਰੋਟੈਕਸ਼ਨ ਵਾਲ ਦਾ ਵੀ ਕੰਮ ਚੱਲ ਰਿਹਾ ਹੈ ਹਾਂਜੀ ਇਹ ਦੇਖਿਆ ਉਸ ਤੋਂ ਅੱਗੇ ਹੋਰ ਕਿਹੜੀ ਜਗ੍ਹਾ ਤੇ ਚੱਲ ਰਿਹਾ ਹੈ ਦੇਖੋ ਜਿਹੜਾ ਪ੍ਰੋਟੈਕਸ਼ਨ ਵਾਲ ਦਾ ਹੈਗਾ ਉਹ 3-4 ਪੁਆਇੰਟ ਨੇ ਫਿਲਹਾਲ ਇੱਥੇ ਇਥੇ ਚੱਲਦਾ ਪਿਆ ਹੈ ਸਰ ਤੇ ਉੱਥੇ ਵੀ ਅੱਗੇ ਵੀ ਅਸੀਂ ਅਸੈਸਸ ਕਰ ਰਹੇ ਹਾਂ ਕਿ ਹੋਰ ਵੀ ਕਿਤੇ ਖਤਰਾ ਹੈਗਾ ਕਿ ਨਹੀਂ ਇਹ ਜਿਹੜੇ ਪੁਆਇੰਟ ਸੀਗੇ ਜਿਹੜਾ ਪੁਲ ਕ੍ਰੋਸ ਕਰਦੇ ਹੀ ਅਗਲਾ ਪੁਆਇੰਟ ਹੈਗਾ ਇਹ ਥੋੜਾ ਜ਼ਿਆਦਾ ਕ੍ਰਿਟੀਕਲ ਸੀਗਾ ਤੇ ਸਾਡਾ ਕਾਫੀ ਦਿਨਾਂ ਤੋਂ ਆਲਮੋਸਟ ਹਫਤਾ ਹੋ ਗਿਆ ਇੱਥੇ ਕੰਮ ਚੱਲਦਾ ਪਿਆ ਤੇ ਸਾਡੀ ਕੋਸ਼ਿਸ਼ ਹੈ ਇਹਨੂੰ ਮੈਕਸਿਮਮ ਅਸੀਂ ਸਟੈਂਡਰਡ ਕਰਦੇ ਹਾਂ ਸਰ ਇੱਕ ਆਪਣੇ ਇਧਰ ਪਿੰਡ ਪੰਦੇਲੇ ਸਿਹਾਨ ਉਧਰਲੇ ਪਾਸੇ ਤੋਂ ਆਲੇ ਪਾਸੇ ਚੇਬੇ ਰਿਆਲ ਉਸੇ ਕਾਫੀ ਦਿੱਕਤਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਪਾਣੀ ਉਹਨਾਂ ਘਰਾਂ ਦੇ ਵਿੱਚ ਹਜੇ ਵੀ ਭਰਿਆ ਦੇਖੋ ਉ ਤੇ ਉਹਨਾਂ ਦੇ ਵਿੱਚ ਕੱਲ ਅਸੀਂ ਹੈਲਥ ਟੀਮ ਵੀ ਗਈ ਹੈਗੀ ਆ ਉੱਥੇ ਡਾਕਟਰਾਂ ਦੀ ਟੀਮ ਅਸੀਂ ਐਨਡੀਆਰਐਫ ਦੀ ਬੋਰਡ ਦੇ ਵਿੱਚ ਭੇਜੀ ਹੈ ਉਸ ਤੋਂ ਇਲਾਵਾ ਐਨੀਮਲ ਹਸਬੈਂਡੀ ਦੇ ਵੀ ਜਿਹੜੇ ਡਾਕਟਰਸ ਨੇ ਉਹਨਾਂ ਨੂੰ ਵੀ ਅਸੀਂ ਉੱਥੇ ਭੇਜਿਆ ਹੈਗਾ ਕੱਲ ਇਹ ਤੋਂ ਇਲਾਵਾ ਫੂਡ ਦੀ ਜਿਹੜੀ ਡਰਾਪਿੰਗ ਹੈ ਉਹ 에ਅਰਫੋਰਸ ਰਾਹੀਂ ਵੀ ਰਾਸ਼ਨ ਅਸੀਂ ਉੱਥੇ ਭੇਜਵਾ ਰਹੇ ਆ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਐਨਡੀਆਰਐਫ ਦੀ ਬੋਰਡਸ ਨੇ ਉਹਨਾਂ ਦੇ ਰਾਹੀਂ ਵੀ ਰਾਸ਼ਨ ਉੱਥੇ ਭੇਜ ਰਿਹਾ ਹੈ ਤੇ ਉੱਥੇ ਸਾਡਾ ਪੂਰਾ ਕੰਟਰੋਲ ਹੈਗਾ ਉੱਥੇ ਲੋਕਾਂ ਦੀ ਕੋਈ ਵੀ ਸਮੱਸਿਆ ਹੈਗੀ ਉਸ ਨੂੰ ਆਪਾਂ ਹੱਲ ਕਰਾ ਲਾਂਗੇ। ਸਮੱਸਿਆ ਹਾਂ ਪਿੰਡੀ ਜੇਕਰ ਗੱਲ ਕਰੀਏ ਤਾਂ ਉੱਥੇ ਇੱਕ ਬਜ਼ੁਰਗ ਲੜੀ ਜੀ ਡੈਕ ਹੋਈ ਹੈ ਤਾਂ ਸਰਪੰਚ ਦਾ ਸਾਥ ਤੋਂ ਉੱਤੇ ਕਹਿਣਾ ਹੈ ਕਿ ਜਿਹੜਾ ਆ ਉਹਨੂੰ ਸੀ ਟ੍ਰੀਟਮੈਂਟ ਲਾਭ ਮਿਲਦਾ ਟੀਮ ਉਹ ਲੈ ਕੇ ਜਾ ਕੇ ਕਿ ਕਿਉਂਕਿ ਰਸਤਾ ਕੋਈ ਬੋਟਾ ਹੀ ਨਹੀਂ ਜਾ ਸਕਦਾ ਤੇ ਇਸ ਪੱਕਾ ਪ੍ਰਬੰਧ ਨਹੀਂ ਹੈ। ਦੇਖੋ ਉੱਥੇ ਜਿਹੜਾ ਬ੍ਰਿਜ ਦਾ ਹੈਗਾ ਪ੍ਰੋਜੈਕਟ ਉਹਦੀ ਲੈਂਡ ਐਕੁਇਜ਼ੀਸ਼ਨ ਹੋ ਗਈ ਹੈ ਤੇ ਬ੍ਰਿਜ ਦਾ ਕੰਮ ਬਹੁਤ ਜਲਦ ਉੱਥੇ ਸ਼ੁਰੂ ਹੋਣ ਲੱਗਾ ਹੈ ਕਿਉਂਕਿ ਹੁਣ ਸੀਜ਼ਨ ਜਦੋਂ ਖਤਮ ਹੋਏਗਾ ਉਸ ਤੋਂ ਬਾਅ ਤੇ ਜਿੱਤੇ ਤੱਕ ਉਸ ਸਵਾਲ ਹੈਗਾ ਜੇ ਸਾਡੀ ਡਾਕਟਰਾਂ ਦੀ ਟੀਮ ਉੱਥੇ ਰੈਗੂਲਰਲੀ ਜਾ ਰਹੀ ਹੈ ਕੱਲ ਵੀ ਗਈ ਹੈਗੀ ਆ ਉੱਥੇ ਤੇ ਕੋਈ ਵੀ ਇਹੋ ਜੀ ਸਾਨੂੰ ਇਸ਼ੂ ਆਂਦਾ ਹੈ ਅਸੀਂ ਬੰਦੇ ਉੱਥੋਂ ਇਵੈਕੂਏਟ ਵੀ ਬਹੁਤ ਕਰਾਏ ਨੇ ਜਿਹੜੇ-ਜਿਹੜੇ ਅਰਜੈਂਟ ਸੀਗੇ ਕਈ ਲੋਕੀ ਉੱਥੋਂ ਨਿਕਲਣਾ ਨਹੀਂ ਚਾਹੁੰਦੇ ਉੱਥੇ ਹੀ ਰਹਿੰਦੇ ਕਿਉਂਕਿ ਨਾਰਮਲ ਟਾਈਮ ਦੇ ਵਿੱਚ ਵੀ ਉਹ ਏਰੀਆ ਕਟਆਫ ਹੋ ਜਾਂਦਾ ਹੈ ਇਸੇ ਕਰਕੇ ਬ੍ਰਿਜ ਦਾ ਪ੍ਰੋਜੈਕਟ ਉੱਥੇ ਪ੍ਰਪੋਜ਼ ਕੀਤਾ ਗਿਆ ਤੇ ਉਸ ਦੌਰਾਨ ਟੈਂਪਰੇਰੀ ਜਿਹੜਾ ਪਲਟੂਨ ਬ੍ਰਿਜ ਹੈਗਾ ਉਹ ਵੀ ਉੱਥੇ ਲਾਇਆ ਜਾਂਦਾ ਹੈ ਤੇ ਇਸ ਤਰੀਕੇ ਨਾਲ ਹਰ ਤਰੀਕੇ ਨਾਲ ਪ੍ਰਸ਼ਾਸਨ ਉੱਤੇ ਉਸ ਏਰੀਆ ਤੇ ਵਾਚ ਬਣਾਇਆ ਆ। ਆਜਾਈ ਟੀਮ ਕਿਸ-ਕਿਸ ਇਲਾਕੇ ਦਾ ਦੌਰਾ ਕਰੇਗੀ। ਦੇਖੋ ਅਸੀਂ ਜਿਹੜਾ ਆਹ ਵਾਲਾ ਜਿਹੜਾ ਡੈਮੇਜ ਹੋਈ ਹੈ, ਕੋਲੀਆਂ, ਪੰਮਾ ਇਹ ਸਾਰੇ ਪਿੰਡ ਲੈ ਕੇ ਜਾਵਾਂਗੇ। ਅੱਗੇ ਜਿਹੜਾ ਸੜਕਾਂ ਦੀ ਡੈਮੇਜ ਹੋਈ ਹੈ, ਲਿੰਕ ਰੋਡਸ ਦੀ, ਉਸ ਤੋਂ ਬਾਅਦ ਮਾਦੋਪੁਰ ਵਾਲਾ ਏਰੀਆ ਵੀ ਦਿਖਾਵਾਂਗੇ ਤੇ ਹੋਰ ਦੋ-ਚਾਰ ਏਰੀਆਜ਼ ਨੇ ਜਿਹੜਾ ਆਪਾਂ ਸਾਰਾ ਉਹਨਾਂ ਨੂੰ ਕੰਪਰੀਹੈਂਸਿਵਲੀ ਹਰੇਕ ਇੱਥੇ ਦੀ ਜਗ੍ਹਾ ਪਰ ਸ਼ੋ ਕਰਾਂਗੇ।